ਹਾਂ ਜੀ ਜਿਹੜਾ ਐਕਸੀਡੈਂਟ ਹੋਇਆ ਕਿੱਨਾ ਦਾ ਆਇਆ ਕਿ ਕਿੱਥੇਗਾ ਇਹ ਪਾਜੀ ਐਡਵਾਟਰ ਦੇ ਵਿੱਚ ਹੋਇਆ 8 ਵਜੇ ਕਰੀਬ 8:30 ਵਜੇ ਐਡਵਾਟਰ ਤਲਾਬ ਇਲੀਮੈਂਟ ਐਡਵਾਟਰ ਦੇ ਵਿੱਚ ਕ੍ਰੇਟਾ ਗੱਡੀ ਦਾ ਐਕਸੀਡੈਂਟ ਹੋਇਆ ਜਦ ਕਿ ਡਰਾਈਵ ਐਡਵਾਟਰ ਦੇ ਪਰਾ ਕਿਤਾ ਗੱਡੀ ਚੋਂ ਬੇਰੇ ਮੁੱਕੀ ਨਹੀਂ ਪਾਜੀ ਐਕਸੀਡੈਂਟ ਹੋਇਆ ਜਿਸ ਕਰਕੇ ਲੱਤ ਕੇ ਦੇ ਜਿਹੜੀਆਂ ਸਟੱਲ ਲੱਗੀਆਂ ਐਕਟੀ ਵਾਲੇ ਦੇ ਐਕਟੀ ਵਾਲੀ ਸੱਟ ਹੋਈ ਆ ਉਹਨੂੰ ਇੱਥੇ ਅਰੋੜ ਹਸਪਤਾਲ ਦਾ ਹੁਕਰਾਇਆ ਵਾ ਤੋਂ ਜਿਹੜੇ ਗੱਡੀ ਵਾਲੇ ਉਹਦੇ ਦੇ ਲੈਟੀ ਵੀ ਆ ਗਏ ਉਹਦਾ ਅਪਡੇਟ ਚੱਲ ਰਿਹਾ ਜੀ ਅਪਡੇਟ ਹੋ ਗਿਆ ਸਰ ਗੱਡੀ ਵਾਲਾ ਜਿਹੜਾ ਮੌਕੇ ਤੇ ਮੌਕੇ ਤੇ ਉਹ ਦਾਖਲ ਗੱਡੀ ਪਤਾ ਲੱਗਾ ਵਾ ਜਦੋਂ ਪਤਾ ਲੱਗਾ ਗੱਡੀ ਵਿੱਚ ਦਾਖਲ ਕਰਾ ਬਾਕੀ ਉਹਨਾਂ ਦੇ ਗੱਡੀ ਵਾਲੇ ਬੰਦੇ ਵੀ ਆ ਗਏ ਆ ਉਹ ਇਹਨਾਂ ਦਾ ਇਲਾਜ ਕਰਾ ਰਹੇ ਜਿਹੜਾ ਲੜਕਾ ਉਹਦਾ ਟੀਨਾ ਜਿਹੜਾ ਵਰਨ ਵਰਦਕ ਬਾਹਰ ਕਰੇ ਬੰਦੇ ਇਹਨਾਂ ਬੰਦਾ ਆ ਗਿਆ ਉਹਦੇ ਨਾਲ ਪਤਾ ਲੱਗਿਆ ਪਹਿਲਾਂ ਇਹ ਕਹਿੰਦੇ ਕਿ ਹਾਂ ਜੀ ਆਪਾਂ ਪੁਲਿਸ ਦੇ ਹੌਂਸਲੇ ਪਹੁੰਚਾ ਦੇ ਉਹ ਤੇਨੂੰ ਦਾਖਲ ਕਰਾ ਕੇ ਚਲੇ ਗਏ ਹੁਣ ਥੋੜੇ ਥੋੜੇ ਬਾਕੀ ਕੀ ਕਾਰਵਾਈ ਬਾਕੀ ਦੇਖਣ ਦੇ ਇਹ ਵੀ ਜੋ ਗੱਡੀ ਪਰ ਬਿਆਨ ਦੇ ਕਾਬਿਲ ਨਹੀਂ ਬਿਆਨ ਦੇ ਨਾਲ ਬੇ ਦਸਤਾਵੇਜ਼ ਕਰਾ ਲਾਓ ਦੀ ਕੰਡੀਸ਼ਨ ਦਿੱਤਾ ਹੈ ਲੋ ਠੀਕੇ ਵੈਸੇ ਜੇ ਹੋਛਨੀ ਹੁੰਦੀ ਤਾਂ ਹੋਛੀ ਪਤਾ ਲੱਗਦਾ ਐਕਸਟਰਾ ਵਗੈਰਾ ਕਰਾ ਰਹੇ ਆਪਣੇ ਸੀਟੀ ਸਕੈਨ ਕਰਾ ਰਹੇ ਉਹਨੇ ਉਹਨਾਂ ਜਾਦੇ ਦੋਹਾਂ ਪਾਰਟੀਆਂ ਹੋ ਗਿਆ ਆਪਣੇ ਤੇ ਕਰਾ ਰਹੇ ਇਲਾਜ ਕਰਾ ਰਹੇ ਰੋੜਾ ਫਿਟੰਦੇ ਨੇ ਹਾਂਜੀ ਰੋੜਾ ਇਹ ਲੜਕਾ ਜੀ ਪ੍ਰਿੰਸ ਆਫ ਵਰਮ ਕੁਮਾਰ ਇਹ ਮੇਰੇ ਕੋਲ ਕੰਮ ਕਰਦਾ ਹੈ ਇਹ ਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ ਇੱਥੇ ਛੱਡ ਚੌਂਕ 'ਚ ਇਹਨੂੰ ਕ੍ਰੇਟਾ ਕਾਰ ਵਾਲੇ ਨੇ ਅਕੜ ਮਾਰਤੀ ਹੈ ਇਹਦੀ ਸਾਰੀ ਐਕਟਿਵ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ ਇਹਦੀ ਹਾਲਤ ਸੀਰੀਅਸ ਹੈ ਇਹ ਮੈਨੂੰ ਲੱਗਦਾ ਕਿ ਰੰਜਿਸ਼ ਨੇ ਇਹਦੇ ਨਾਲੇ ਕਾਰਵਾਈ ਕੀਤੀ ਗਈ ਹੈ ਬਾਕੀ ਪੁਛ ਜਾਂਚ ਕਰ ਰਹੀ ਹੈ ਅਸੀਂ ਜਲਦੀ ਹੌਨਾਸੀ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ ਫਿਰ ਇਹਨਾਂ ਦੱਸ ਦਾਲਕੇ ਹਸਪਤਲ ਦੇ ਵਿੱਚ ਦਾਖਲ ਕਰਦੇ ਇਹ ਰੋੜਾ ਹਸਪੀਟਲ ਛੱਟ ਹੈ ਜੀ ਅੰਦਰ ਇਹ ਜਿਹੜਾ ਐਕਸੀਡੈਂਟ ਹੋਇਆ ਇਹ ਕਿੰਨਾ ਦਾ ਹੈ ਏ ਭਾਜੀ ਐ ਡੁਆਇਟਰ ਦੇ ਵਿੱਚ ਹੋਇਆ 8:00 ਵਜੇ ਕਰੀਬ 8:30 ਵਜੇ ਡੁਆਇਟਰ ਇਲਾਹਾ ਬਿਲੀਮੈਂਟ ਡੁਆਇਟਰ ਦੇ ਵਿੱਚ ਇੱਕ ਕਰੇਟਾ ਗੱਡੀ ਦਾ ਇੱਕ ਜੀ ਦਾ ਐਕਸੀਡੈਂਟ ਹੋਇਆ ਚਾਹ ਕਿ ਡਰਾਈਵ ਡੁਆਇਟਰ ਦੇ ਪੜਾ ਕਿਤਾ ਗੱਡੀ ਚੋਂ ਨੇ ਬਰੀ ਮੁਕੀ ਨਹੀਂ ਬਾਜੀ ਐਕਟ ਹੋਇਆ ਜਿਸ ਕਰਕੇ ਡਰਕੀ ਦੇ ਜਿਹੜੀਗਾ ਸਟਲ ਲੱਗਿਆ ਐਕਟ ਵਾਲੇ ਦੇ ਐਕਟ ਵੀ ਫੈਕਟ ਹੋਈ ਆ ਉਹਨੂੰ ਤੇ ਰੋੜਾ ਹਸਪਤਾਲ ਦਾ ਹੁਕਰਾਇਆ ਵਾ ਤੋਂ ਜਿਹੜੇ ਗੱਡੀ ਵਾਲੇ ਉਹਦੇ ਦੇ ਲੈਟੀ ਵੀ ਆ ਗਏ ਉਹਦਾ ਅਪਡੇਟ ਚੱਲ ਰਿਹਾ ਜੀ ਅਪਡੇਟ ਜੋ ਵੀ ਹੋਣਾ ਕਰ ਗੱਡੀ ਵਾਲਾ ਜਿਹੜਾ ਮੌਕੇ ਤੇ ਜਾਂ ਮੌਕੇ ਦੇ ਉਹ ਗੱਡੀ ਪਤਾ ਲੱਗਾ ਵਾ ਤੋਂ ਪਤਾ ਲੱਗਾ ਗੱਡੀ ਵਿੱਚ ਦਾਖਲ ਕਰਾ ਬਾਕੀ ਉਹਨਾਂ ਦੇ ਗੱਡੀ ਵਾਲੇ ਬੰਦੇ ਵੀ ਆ ਗਏ ਆ ਉਹ ਉਹਨਾਂ ਦਾ ਇਲਾਜ ਕਰਾ ਰਹੇ ਜਿਹੜਾ ਲੜਕਾ ਉਹਦਾ ਟੀਨਾ ਜਿਹੜਾ ਮਰ ਮਰਦਕ ਮਾਰ ਕਰੇ ਬੈਠੀ ਜਿਹਨਾਂ ਬੰਦਾ ਆ ਗਿਆ ਉਹ ਉਹਦੇ ਨਾਲ ਪਤਾ ਲੱਗਾ ਹੈ ਹਾਂ ਜੀ ਆ ਪੁਲਿਸ ਦੇ ਹੋਂਤੇ ਪਹੁੰਚ ਗਿਆ ਉਹ ਉਹਨੂੰ ਦਾਖਲ ਕਰਾ ਕੇ ਚਲੇ ਗਏ ਹੁਣ ਪੁਲਿਸ ਵੱਲੋਂ ਬੰਦੀ ਕੀ ਕਾਰਵਾਈ ਬਾਕੀ ਦੇਖਣ ਦੇ ਇਹ ਵੀ ਜੋ ਪੁਲਿਸ ਪਰ ਬਿਆਨ ਦੇ ਕਾਬਿਲ ਨਹੀਂ ਬਿਆਨ ਦਿੰਦਾ ਬਦਕਮ ਕਾਰਵਾਈ ਕਰ ਰਿਹਾ ਲਾ ਲੋ ਦੀ ਕੰਡੀਸ਼ਨ ਲਾਲ ਠੀਕ ਹੈ ਜੀ ਭੋ ਜੀ ਨੀ ਉਹ ਦਿਨ ਉਹ ਚੀਜ਼ ਪਤਾ ਲੱਗਦਾ ਐਕਸਟਰਾ ਵਗੈਰਾ ਕਰਾਰੇ ਆਪਣੀ ਸੀ ਟਿਸਕਨ ਕਰਾ ਰਹੇ ਉਹਨੇ ਉਹਨਾਂ ਜਾ ਰਹੇ ਤੇ ਦੋਹੇ ਪਾਰਟੀਆਂ ਹੋ ਗਿਆ ਆਪਣੇ ਤੇ ਕਰਾਰੇ ਇਲਾਜ ਕਰਾ ਰਹੇ ਅਰੋੜਾ ਫਿਰਦੇ ਨੇ ਹਾਂਜੀ ਅਰੋੜਾ ਇਹ ਲੜਕਾ ਜੀ ਪ੍ਰਿੰਸ ਆਫ ਵਰਮ ਕੁਮਾਰ ਇਹ ਮੇਰੇ ਕੋਲ ਕੰਮ ਕਰਦਾ ਹੈ ਇਹ ਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ ਇੱਥੇ ਛੱਡ ਚੌਂਗ 'ਚ ਇਹਨੂੰ ਕ੍ਰੇਟਾ ਕਾਰ ਵਾਲੇ ਨੇ ਠੱਕਰ ਮਾਰਤੀ ਹੈ ਇਦੀ ਸਾਰੀ ਐਕਟਵਾਵ ਮੁਰਿਤਰਾ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ ਇਹਦੀ ਹਾਲਤ ਸੀਰੀਅਸ ਹੈ ਇਹ ਮੈਨੂੰ ਲੱਗਦਾ ਕਿ ਰੰਜਿਸ਼ਾ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ ਬਾਾਕੀ ਪੂਛ ਜਾਂਚ ਕਰ ਰਹੀ ਹੈ ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ ਫਿਰ ਇਹ ਕੰਦਸ ਨਾਲ ਕੇਸ ਹਸਪਤਲ ਦੇ ਵਿੱਚ ਦਾਖਲ ਕਰਦੇ ਇਹ ਰੋੜਾ ਹਸਪਤਲ ਛੱਟਾ